ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋ। Bikram Singh Majithia ਦੀਆਂ ਮੁਸ਼ਕਲਾਂ 'ਚ ਹੋਇਆ ਇਜ਼ਾਫਾ। Bikram Singh Majithia ਦਿਨ ਬਦਿਨ ਹੁਣ ਫਸਦੇ ਜਾ ਰਹੇ ਹੈਗੇ, ਕਿਉਂਕਿ 550 ਕਰੋੜ ਮਾਮਲੇ ਨੂੰ ਲੈ ਕੇ ਵਿਜੀਲੈਂਸ ਵਾਲੇ ਤੇ ਪੰਜਾਬ ਸਰਕਾਰ ਦੇ ਹੱਥ ਲੱਗੇ ਅਹਿਮ ਸਬੂਤ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Bikram Singh Majithia ਯਾਨੀ ਕਸੂਤੇ ਫਸ ਗਏ ਨੇ। ਪੰਜਾਬ ਦੇ ਅੰਦਰ ਬਹੁਤ ਵਾਰ ਖਬਰਾਂ ਚੱਲੀਆਂ ਕਿ ਬਿਕਰਮ ਸਿੰਘ ਮਜੀਠੀਆ ਦੇ ਖਾਤੇ ਦੇ ਵਿੱਚ 540 ਕਰੋੜ ਦਾ ਬੜਾ ਜ਼ਿਕਰ ਹੋ ਰਿਹਾ ਸੀ, ਪਰ ਅੱਜ ਤੁਹਾਡੇ ਸਾਹਮਣੇ ਇੱਕ ਮੈਂ ਸੱਚ ਦਿਖਾਉਣ ਜਾ ਰਿਹਾ, ਕਿਉਂਕਿ Bikram Singh Majithia ਕਸੂਤੇ ਫਸ ਗਏ ਨੇ ਔਰ ਦੂਜੇ ਪਾਸੇ ਉਹਨਾਂ ਦੀ ਜ਼ਮਾਨਤ ਕਿਉਂ ਨਹੀਂ ਹੋ ਰਹੀ, ਇਹ ਵੀ ਇੱਕ ਬਹੁਤ ਵੱਡੇ ਸਵਾਲ ਨੇ। ਔਰ ਅੱਜ ਤੁਹਾਨੂੰ ਦਿਖਾਵਾਂਗੇ ਕਿ ਇੱਕ ਮਜ਼ਦੂਰ ਦੇ ਖਾਤੇ ਦੇ ਵਿੱਚ 1 ਅਰਬ ਰੁਪਈਏ ਰਾਤੋਂ ਰਾਤ ਕਿਵੇਂ ਪਹੁੰਚ ਜਾਂਦੇ ਨੇ। ਇਸ ਖਬਰ ਨੂੰ ਵੀ ਸੁਣ ਕੇ ਪੂਰੇ ਦੇਸ਼ ਭਰ ਦੇ ਲੋਕ ਹੈਰਾਨ ਨੇ ਕਿ ਇੱਕ ਮਜ਼ਦੂਰ ਬੰਦਾ ਹੋਵੇ ਤੇ ਉਹਦੇ ਖਾਤੇ ਦੇ ਵਿੱਚ ਰਾਤੋਂ ਰਾਤ 1 ਅਰਬ ਰੁਪਈਆ ਆ ਜਾਵੇ। ਬਹੁਤ ਵੱਡੇ ਸਵਾਲ ਨੇ ਇਹ, ਪੰਜਾਬ ਦੀ ਜਨਤਾ, ਪੂਰੇ ਦੇਸ਼ ਦੀ ਜਨਤਾ ਜਾਣਨਾ ਚਾਹੁੰਦੀ ਹੈ। ਪਰ Bikram Singh Majithia, ਜਿਨ੍ਹਾਂ ਨੇ ਵਕੀਲ ਵੀ ਬੁਲਾ ਲਏ, ਕਹਿੰਦੇ ਜੀ ਕਰੋੜਾਂ ਖਰਬਾਂ ਦਾ ਖਰਚਾ ਵੀ ਹੋ ਗਿਆ, ਤੇ ਬਿਕਰਮ ਮਜੀਠੀਆ ਦੀ ਜ਼ਮਾਨਤ ਦੇ ਵਿੱਚ ਰੁਕਾਵਟ ਕੀ ਬਣ ਰਹੀ ਹੈ? ਬਹੁਤ ਵੱਡੀ ਖਬਰ ਹੈ ਜਿਹੜੀ ਕਿ ਤੁਸੀਂ ਵੇਖਣ ਜਾ ਰਹੇ ਹੋ, ਕਿਉਂਕਿ Bikram Singh Majithia ਪੰਜਾਬ ਦਾ ਉਹ ਨਾਮੀ ਚਿਹਰਾ ਜਿਹਨੂੰ ਕਿ ਬਾਦਲਾਂ ਦਾ ਇੱਕ ਬਹੁਤ ਵੱਡਾ ਚੇਲਾ ਵੀ ਕਹਿ ਸਕਦੇ ਹਾਂ, ਕਿਉਂਕਿ ਸੁਖਬੀਰ ਸਿੰਘ ਬਾਦਲ ਤੋਂ ਲੈ ਕੇ Bikram Singh Majithia ਤੱਕ ਇਹਨਾਂ ਦੀ ਕਹਾਣੀ ਕੀ ਹੈ, ਪੂਰਾ ਪੰਜਾਬ ਜਾਣਦਾ ਹੈ। ਪਰ ਅੱਜ ਦੀ ਘੜੀ ਦੇ ਵਿੱਚ Bikram Singh Majithia ਦੇ ਉੱਤੇ ਐਸੀ ਤਲਵਾਰ ਲਟਕੀ ਹੈ ਕਿ ਪੰਜਾਬ ਦੇ ਅੰਦਰ ਐਸੀ ਖਬਰ ਪਹਿਲਾਂ ਕਦੇ ਕਿਸੇ ਨੇ ਨਹੀਂ ਸੁਣੀ ਹੋਣੀ, ਕਿਉਂਕਿ ਜਿਹੜਾ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਇੱਕ ਬਹੁਤ ਵੱਡਾ ਨਾਮੀ ਵਕੀਲ ਬੰਗਲੌਰ ਤੋਂ ਬੁਲਾਉਂਦੇ ਨੇ Bikram Singh Majithia ਕਿ ਭਾਈ ਮੇਰੀ ਰੁਕਾਵਟ ਹੈ ਜਿਹੜੀ ਉਹ ਵਿਜੀਲੈਂਸ ਬਿਊਰੋ ਤੇ ਪੰਜਾਬ ਦੀ ਸਰਕਾਰ ਬਣ ਰਹੀ ਹੈ। ਤਾਂ ਦਰਅਸਲ ਦੇ ਵਿੱਚ ਹੁਣ ਬਾਜੀ ਪਲਟ ਚੁੱਕੀ ਹੈ, ਕਿਉਂਕਿ Bikram Singh Majithia ਦੀ ਜ਼ਮਾਨਤ ਨਹੀਂ ਹੋ ਸਕਦੀ। ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਪੈਸੇ ਦਾ ਮਾਮਲਾ ਹੈ, ਉਹ ਤੁਹਾਡੇ ਅੱਜ ਸਾਹਮਣੇ ਦਿਖਾਵਾਂਗੇ। ਪਰ 1 ਅਰਬ ਰੁਪਈਆ ਇੱਕ ਮਜ਼ਦੂਰ ਦੇ ਖਾਤੇ ਦੇ ਵਿੱਚ ਰਾਤੋਂ ਰਾਤ ਪਹੁੰਚ ਜਾਣਾ ਇੱਕ ਬਹੁਤ ਵੱਡੀ ਗੱਲ ਹੈ। ਇੱਕ ਨੌਜਵਾਨ ਹੈ ਜਿਹਦੇ ਖਾਤੇ ਦੇ ਵਿੱਚ 1 ਅਰਬ ਰੁਪਈਏ ਰਾਤੋਂ ਰਾਤ ਪਹੁੰਚੇ ਨੇ। ਕਿਵੇਂ ਪਹੁੰਚੇ, ਕਿਹਨੇ ਪਹੁੰਚਾ ਦਿੱਤੇ? ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ Bikram Singh Majithia ਤੇ ਜਿਹੜੀ ਅਪਡੇਟ ਹੈ, ਬੜੀ ਹੀ ਹੈਰਾਨ ਕਰ ਦੇਣ ਵਾਲੀ ਹੈ ਇਹਨਾਂ ਬਾਦਲਾਂ ਨੂੰ ਔਰ ਉਹਨਾਂ ਦੇ ਵਰਕਰਾਂ ਨੂੰ, ਕਿਉਂਕਿ Bikram Singh Majithia ਦਾ ਉਹ ਕੇਸ ਹੈ ਜਿਹਨੂੰ ਪੂਰਾ ਪੰਜਾਬ ਤੇ ਪੂਰੀ ਪੰਜਾਬ ਦੀ ਜਨਤਾ ਜਾਣਨਾ ਚਾਹੁੰਦੀ ਹੈ। ਤਾਂ ਪਹਿਲੀ ਖਬਰ, ਇਸ ਨੌਜਵਾਨ ਦੇ ਖਾਤੇ ਦੇ ਵਿੱਚ 1 ਅਰਬ ਰੁਪਈਆ ਕਿਹਨੇ ਭੇਜਿਆ, ਮਾਮਲਾ ਕੀ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਬਾਦਲਾਂ ਨੂੰ ਬਹੁਤ ਵੱਡਾ ਝਟਕਾ ਇਸ ਮਜੀਠੀਏ ਦੇ ਕਾਰਨ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੁਣੋ।
दीपू नाम के एक युवक, जिसकी उम्र 20 वर्ष है, उसके अकाउंट में 37 अंक का अमाउंट ट्रांसफर होता है।
और इस वक्त दीपू हमारे साथ है बातचीत के लिए और हम दीपू के घर पे हैं। दीपू अपने मामा के घर पे रहते हैं। ये दनकौर का ऊंची दनकौर गांव है, वहां पे मकान है और दीपू की नानी भी हमारे साथ है। और सबसे पहले हम दीपू से बात करेंगे और जानेंगे कि दीपू का पहला रिएक्शन क्या था जब ये 37 अंक का जो डिजिट का अमाउंट इनके खाते में ट्रांसफर हुआ था। दीपू, आप उस वक्त क्या कर रहे थे और ये जानकारी आपको कैसे हुई कि आपके अकाउंट में 37 अंक का ये अमाउंट ट्रांसफर हो गया?
मैं उस वक्त, ये बात 2 अगस्त की है, जब मैं उस वक्त है ना दोपहर के टाइम खाना खा रहा था मैं, और मैं अपना फ़ोन चला रहा था। फ़ोन चलाने के बाद जब मैं इसमें मेरे को लगा कि इसमें अब मैं सिम नहीं थी इसमें, और मैंने जब इसमें सिम डाली तो उसमें मैंने अपना अकाउंट लॉगिन करने के लिए मैंने इसमें रिचार्ज करा सिम में, और सिम में जब रिचार्ज करने के बाद अपना अकाउंट लॉगिन करा, लॉगिन करने के बाद जब मैंने अपना अकाउंट का बैलेंस चेक करा तो उसमें एकदम ही से इतना बड़ा अमाउंट आने लगा, जो कि जब मैंने उसे गिना, वैसे है ना कि अकाउंट को बताया नहीं जा सकता, इतना बड़ा अमाउंट था।
ਤਾਂ ਸੁਣ ਲਿਆ ਪੰਜਾਬ ਵਾਲਿਓ, ਦੀਪੂ ਨਾਮ ਦੇ ਸ਼ਖਸ ਦੇ ਖਾਤੇ ਦੇ ਵਿੱਚ 1 ਅਰਬ ਰੁਪਈਆ ਪਹੁੰਚਦਾ ਰਾਤੋਂ ਰਾਤ। ਪਰ ਮਾਮਲਾ ਬੜਾ ਗੰਭੀਰ ਹੈ, ਕਿਉਂਕਿ ਜਿਹੜੀ ਉਹ ਪੈਸੇ ਨੇ ਉਹ ਕਿਵੇਂ ਪਹੁੰਚੇ ਨੇ, ਕਿਹਨੇ ਪਹੁੰਚਾ ਦਿੱਤੇ ਨੇ। ਅਕਸਰ ਤੁਸੀਂ ਵੇਖਿਆ ਕਿ ਬਹੁਤ ਵਾਰ ਪੰਜਾਬ ਦੇ ਵਿੱਚ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚ, ਹੋਰ ਸਟੇਟਾਂ ਦੇ ਵਿੱਚ ਕਿ ਕਿਸੇ ਨੂੰ ਵਰਤਿਆ ਜਾਂਦਾ, ਜਿਵੇਂ ਕਿ Bikram Singh Majithia ਇੱਕ ਸਿਮ ਵਰਤਦੇ ਨੇ ਇੱਕ ਹੋਰ ਬੰਦੇ ਦਾ, ਤਾਂ ਉਸ ਤੋਂ ਬਾਅਦ ਗੱਲ ਖੁੱਲਦੀ ਹੈ ਜੀ Bikram Singh Majithia ਕਿਸੇ ਬੰਦੇ ਦਾ ਸਿਮ ਵਰਤ ਰਹੇ ਸੀ, ਜਿਹਦੇ ਵਿੱਚ Bikram Singh Majithia ਦਾ ਇੱਕ ਬਹੁਤ ਵੱਡਾ ਖੁਲਾਸਾ ਛੁਪਿਆ ਹੋਇਆ ਸੀ ਕਿ ਉਸ ਸਿਮ ਦੇ ਜ਼ਰੀਏ ਪੈਸੇ ਦੇ ਲੈਣ ਦੇਣ ਦੀਆਂ ਗੱਲਾਂ, ਬਹੁਤ ਸਾਰੀਆਂ ਅੰਦਰੂਨੀ ਗੱਲਾਂ ਜਿਹੜੀਆਂ ਪੰਜਾਬ ਦੇ ਲੋਕਾਂ ਤੇ ਪੰਜਾਬ ਦੀ ਸਰਕਾਰ ਦੇ ਸਾਹਮਣੇ ਨਾ ਆਉਣ। ਐਸੇ ਹੀ ਪ੍ਰਕਾਰ ਦੀਪੂ ਨਾਮ ਦੇ ਸ਼ਖਸ ਨੂੰ ਵੀ ਵਰਤਿਆ ਗਿਆ ਹੋਣਾ, ਜਿਵੇਂ ਕਿ ਉਹਦੇ ਇੱਕ ਖਾਤੇ ਦੇ ਵਿੱਚ 1 ਅਰਬ ਰੁਪਈਆ ਰਾਤੋਂ ਰਾਤ ਪਹੁੰਚ ਜਾਂਦਾ। ਫਿਲਹਾਲ ਉਹ ਸਰਕਾਰ ਦੇ ਸ਼ਿਕੰਜੇ ਵਿੱਚ ਆ ਗਿਆ, ਤਾਂ ਹੁਣ ਉਹ ਪੈਸਾ ਸਾਰਾ ਸਰਕਾਰ ਨੂੰ ਚਲਿਆ ਗਿਆ। ਤਾਂ ਹੁਣ ਦੂਜੇ ਪਾਸੇ ਆ ਜਾਓ, Bikram Singh Majithia। Bikram Singh Majithia ਦੀ ਜ਼ਮਾਨਤ ਦੇ ਵਿੱਚ ਬਾਰ-ਬਾਰ ਕਹਿੰਦੇ ਜੀ ਵਿਜੀਲੈਂਸ ਬਿਊਰੋ ਤੇ ਦੂਜੇ ਪਾਸੇ ਪੰਜਾਬ ਦੀ ਸਰਕਾਰ ਰੁਕਾਵਟ ਪਾ ਰਹੀ ਸੀ। ਕਿਹੜੀ ਗੱਲੋਂ ਪਾ ਰਹੀ ਸੀ? ਉਹ ਕਹਿੰਦੇ ਸੀ ਜੀ ਅਸੀਂ ਇਹਨਾਂ ਦੇ ਖਾਤੇ ਚੈੱਕ ਕਰਨੇ ਨੇ, ਇਹਨਾਂ ਦੀ ਪ੍ਰਾਪਰਟੀ ਚੈੱਕ ਕਰਨੀ ਹੈ, ਕਿੱਥੇ-ਕਿੱਥੇ ਇਹਨਾਂ ਦੀ ਪ੍ਰਾਪਰਟੀ ਯਾਨੀ ਗੁਪਤ ਰੂਪ ਦੇ ਵਿੱਚ ਲਈ ਹੈ। ਜਿਵੇਂ ਕਿ ਤੁਸੀਂ ਸੁਣਿਆ ਹੋਣਾ ਕਿ 65 ਲੱਖ ਰੁਪਈਆ ਇੱਕ ਔਰਤ ਦੇ ਖਾਤੇ ਦੇ ਵਿੱਚ ਬਿਕਰਮ ਮਜੀਠੀਆ ਭੇਜਦੇ ਨੇ। ਐਸੇ ਹੀ ਪ੍ਰਕਾਰ ਦੇਖੋ ਕਿ ਇਹ ਵੀ ਵੱਡੀ ਖਬਰ ਸਾਹਮਣੇ ਆਈ ਹੈ ਕਿ ਦੀਪੂ ਦੇ ਖਾਤੇ ਦੇ ਵਿੱਚ ਰਾਤੋਂ ਰਾਤ 1 ਅਰਬ ਰੁਪਈਆ ਪਹੁੰਚਿਆ ਜੀ। ਤਾਂ ਹੁਣ Bikram Singh Majithia ਦੇ ਉੱਤੇ ਇੱਕ ਬਹੁਤ ਵੱਡੀ ਤਲਵਾਰ ਜਿਹੜੀ ਕਿ ਕਹਿ ਸਕਦੇ ਹੋ ਲਟਕ ਗਈ ਹੈ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਉਹ ਪੰਜਾਬ ਦੇ ਇਸ ਤਸਕਰ ਨੂੰ ਜੇਲ੍ਹ ਦੇ ਵਿੱਚੋਂ ਕਦੇ ਨਹੀਂ ਨਿਕਲਣ ਦਿੰਦਾ, ਕਿਉਂਕਿ ਪੰਜਾਬ ਦੀ ਜਨਤਾ ਜੇਕਰ ਇੱਕ ਵਾਰ ਪੰਜਾਬ ਦੇ ਵਿੱਚ Bikram Singh Majithia ਦੀ ਰਿਹਾਈ ਹੁੰਦੀ ਹੈ ਤਾਂ ਤੁਸੀਂ ਇਹ ਸਮਝੋ ਵੀ ਮੋਹਰ ਲੱਗ ਜਾਣੀ ਹੈ ਪੱਕੇ ਤੌਰ ਤੇ ਕਿ ਆਮ ਆਦਮੀ ਪਾਰਟੀ ਨਹੀਂ ਆਉਂਦੀ।
ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦਾ, ਪੂਰੀ ਪੰਜਾਬ ਸਰਕਾਰ ਦਾ ਪੰਜਾਬ ਦੇ ਲੋਕ ਸਮਰਥਨ ਕਰ ਰਹੇ ਨੇ, ਕਿਉਂਕਿ ਭਗਵੰਤ ਮਾਨ ਮੁੱਖ ਮੰਤਰੀ ਨੇ ਉਸ ਪਰਿਵਾਰ ਨੂੰ ਹੱਥ ਪਾਇਆ ਜਿਨ੍ਹਾਂ ਨੂੰ ਅੱਜ ਤੱਕ ਕੋਈ ਪੰਜਾਬ ਦਾ ਮੁੱਖ ਮੰਤਰੀ ਜਾਂ ਕੋਈ ਵੀ ਪੰਜਾਬ ਦੀ ਸ਼ਖਸੀਅਤ ਅੱਜ ਤੱਕ ਉਹਨਾਂ ਵੱਲ ਉਂਗਲ ਵੀ ਨਹੀਂ ਕਰ ਸਕਦੀ ਸੀ। ਤਾਂ ਇਸ ਕਰਕੇ ਪੰਜਾਬ ਦੇ ਲੋਕ ਮੁੱਖ ਮੰਤਰੀ ਨੂੰ ਵਧਾਈਆਂ ਵੀ ਦੇ ਰਹੇ ਨੇ। ਕਹਿੰਦੇ ਜੀ Bikram Singh Majithia ਜਿਹੜਾ ਤਸਕਰ ਹੈ, ਇਹਨੂੰ ਤੁਸੀਂ ਫੜਿਆ, ਅਸੀਂ ਤੁਹਾਡੇ ਹਿੱਤ ਵਿੱਚ ਹੈ। ਜਿਹੜੇ ਲੋਕ ਵਿਰੁੱਧ ਸੀ ਭਗਵੰਤ ਮਾਨ ਦੇ, ਉਹੀ ਲੋਕ ਅੱਜ ਮੁੱਖ ਮੰਤਰੀ ਦੇ ਹੱਕ ਵਿੱਚ ਬੋਲ ਰਹੇ ਨੇ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ ਕਿ ਭਾਈ ਜਿਹੜੇ ਬਾਦਲ ਨੇ ਬੜੇ ਤਣੇ ਤੜਾ ਰਹੇ ਨੇ, ਕਹਿੰਦੇ ਜੀ ਸਾਡਾ ਰਾਜ ਆ ਜੇ ਤਾਂ ਗੱਲ ਬਣ ਜੇ, ਯਾਨੀ ਭਗਵੰਤ ਮਾਨ ਤੋਂ ਰੱਜ ਪੁੱਜ ਕੇ ਬਦਲੇ ਲਵਾਂਗੇ। ਜਿਹੜੇ ਪੰਜਾਬ ਦੇ ਚੈਨਲ ਜਾਂ ਪੰਜਾਬ ਦੇ ਲੋਕ ਜਾਂ ਕੋਈ ਪੰਜਾਬ ਦਾ ਪ੍ਰਸ਼ਾਸਨ ਦਾ ਕੋਈ ਅਫਸਰ ਉਹਨਾਂ ਲੋਕਾਂ ਤੋਂ ਕਹਿੰਦਾ ਅਸੀਂ ਬਦਲਾ ਲਵਾਂਗੇ, ਸੁਖਬੀਰ ਸਿੰਘ ਬਾਦਲ ਦੇ ਖੁਦ ਦੇ ਬਿਆਨ ਨੇ, ਉਹਨਾਂ ਦੀ ਘਰਵਾਲੀ ਦੇ ਬਿਆਨ ਨੇ। Bikram Singh Majithia ਦਾ ਜਿਹੜਾ ਤਾਅ ਦੇਖਿਆ ਸੀ ਤੁਸੀਂ, ਜਿਸ ਦਿਨ ਉਸ ਦੀ ਗ੍ਰਿਫਤਾਰੀ ਹੁੰਦੀ ਹੈ, ਕਹਿੰਦਾ ਐਂ ਕਰਕੇ, ਕਹਿੰਦਾ ਭਗਵੰਤਿਆ ਚੱਲਿਆ ਮਜੀਠੀਆ, ਤੇਰੀਆਂ ਚੀਕਾਂ ਕਢਾਊਗਾ। ਪਰ ਅੱਜ ਚੀਕਾਂ ਕਿਹਦੀਆਂ ਨਿਕਲ ਰਹੀਆਂ ਨੇ? Bikram Singh Majithia ਤਸਕਰ ਨਸ਼ੇ ਦਾ, ਪੰਜਾਬ ਦਾ ਸਭ ਤੋਂ ਵੱਡਾ ਗੈਂਗਸਟਰ ਵੀ ਕਹਿ ਸਕਦੇ ਆ। ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਆ, ਮੇਰੀ ਨਹੀਂ ਹੈਗੀ। ਇਹੀ ਪੰਜਾਬ ਦੇ ਆਲੇ ਦੁਆਲੇ ਸਾਡੇ ਜੋ ਚੱਲ ਰਿਹਾ, ਉਹ ਤੁਹਾਡੇ ਭਾਈ ਸਾਹਮਣੇ ਧਰ ਰਹੇ ਆ। ਸੋ ਇਸ ਕਰਕੇ ਸਾਡੀਆਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਭੈਣਾਂ ਤੇ ਜਾਂ ਮਾਵਾਂ ਤੇ ਜਾਂ ਸਾਡੇ ਬਜ਼ੁਰਗ, ਬੱਚੇ, ਨੌਜਵਾਨ, ਸਾਰਿਆਂ ਨੂੰ ਹੀ ਅਪੀਲ ਹੈ ਕਿ ਭਾਈ ਇਹ ਸਰਕਾਰਾਂ ਜਿਹੜੀਆਂ ਹੁੰਦੀਆਂ ਨੇ, ਕੋਈ ਆਮ ਜਿਹੀ ਗੱਲ ਨਹੀਂ ਹੁੰਦੀ, ਇਹਦੇ ਵਿੱਚ ਸਾਡੇ ਲੋਕਾਂ ਦਾ ਹੀ ਹੱਕ ਜੁੜਿਆ ਹੁੰਦਾ। ਇਸ ਕਰਕੇ ਆਪਣੀ ਸਮਝ ਦੇ ਨਾਲ ਆਉਣ ਵਾਲੇ 27 ਦੇ ਵਿੱਚ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਦੀ ਵਾਪਸੀ ਕਰਾਉਣੀ ਹੈ ਤਾਂ ਜੀ ਸਦਕੇ ਕਰਵਾਓ। ਕਿਉਂ? ਕਿਉਂਕਿ ਉਹ ਮਾੜਾ ਵੀ ਨਹੀਂ ਹੈ, ਆਪਾਂ ਨੇ ਚੁਣਿਆ ਸੀ। ਐਕਸ਼ਨ ਲੇਟ ਹੋਇਆ ਪਰ ਹੋਇਆ ਜ਼ਰੂਰ ਹੈ। ਹੁਣ ਸਿੱਧੇ ਕੰਮਾਂ ਨੂੰ ਨਿਕਲਿਆ ਭਗਵੰਤ ਮਾਨ ਮੁੱਖ ਮੰਤਰੀ। ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੂੰਗਾ, ਜਿੰਨੇ ਵੀ ਸਾਡੇ ਪੰਜਾਬ ਦੇ ਲੋਕ ਮੈਨੂੰ ਸੁਣ ਰਹੇ ਨੇ, ਤਾਂ ਮੈਂ ਇਹੀ ਅਪੀਲ ਕਰੂੰਗਾ ਕਿ ਦੇਖੋ, ਨਿੱਜੀ ਦੁਸ਼ਮਣੀ ਕਿਸੇ ਦੇ ਨਾਲ ਨਹੀਂ ਹੈ ਆਪਣੀ, ਤਾਂ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦਾ ਸਮਰਥਨ ਇਸ ਵਕਤ ਕਰਨਾ ਚਾਹੀਦਾ, ਜਿਹੜਾ ਕਿ ਸਾਰੇ ਲੋਕਾਂ ਦਾ ਹੱਕ ਬਣਦਾ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਨੂੰ ਲੈ ਕੇ ਬਹੁਤ ਹੀ ਹੈਰਾਨੀਜਨਕ ਜਿਹੜੀਆਂ ਚੀਜ਼ਾਂ ਵਾ ਉਹ ਸਾਹਮਣੇ ਆਉਣ ਡਈਆਂ ਹੈਗੀਆਂ ਵਾ। ਐਸੀਆਂ ਐਸੀਆਂ ਚੀਜ਼ਾਂ ਜਿਹੜੀਆਂ ਸੁਣ ਕੇ ਹਰ ਇਨਸਾਨ ਜਿਹੜਾ ਵਾ ਉਹ ਹੈਰਾਨ ਰਹਿ ਜਾਵੇ। ਜਿਸ ਤਰ੍ਹਾਂ ਕਿ ਹੁਣ ਵੀਡੀਓ ਦੇ ਵਿੱਚ ਸੁਣਿਆ ਹੈ, ਬਹੁਤ ਸਾਰੇ ਮਾਮਲਾਤ ਪਹਿਲੇ ਵੀ ਹੋਏ ਹੈ। ਪਹਿਲੇ ਜਿਸ ਤਰ੍ਹਾਂ ਕਿ ਉਹਨਾਂ ਨੇ ਸਿਮ ਦਾ ਮਾਮਲਾ ਹੋਇਆ ਸੀਗਾ ਕਿ Bikram Singh Majithia ਕਿਸੇ ਹੋਰ ਬੰਦੇ ਦੀ ਸਿਮ ਜਿਹੜੀ ਹੈ ਕਾਫੀ ਅਰਸੇ ਤੋਂ ਇਸਤੇਮਾਲ ਕਰਨ ਡਏ ਸੀਗੇ ਤੇ ਹੁਣ 550 ਕਰੋੜ ਮਾਮਲੇ ਦੇ ਹਵਾਲੇ ਨਾਲ ਜਿਹੜੀ ਨਵੀਂ ਪੇਸ਼ਰਫਤ ਹੋਈ ਹੈ, ਉਹ ਇਹ ਹੈ ਕਿ ਦੀਪੂ ਨਾਮ ਦੇ ਬੰਦੇ ਦੇ ਅਕਾਊਂਟ ਦੇ ਵਿੱਚ ਰਾਤੋਂ ਰਾਤ 1 ਅਰਬ ਰੁਪਈਆ ਜਿਹੜਾ ਵਾ ਟ੍ਰਾਂਸਫਰ ਕੀਤਾ ਗਿਆ ਵਾ। ਇਸ ਤੋਂ ਪਹਿਲੇ ਖਾਤੂਨ ਦੇ ਬਾਰੇ ਆਇਆ ਸੀਗਾ ਕਿ ਉਹਦੇ ਅਕਾਊਂਟ ਦੇ ਵਿੱਚ 65 ਲੱਖ ਰੁਪਈਆ ਜਿਹੜਾ ਵਾ ਟ੍ਰਾਂਸਫਰ ਹੋਇਆ ਵਾ ਔਰ ਵਿਜੀਲੈਂਸ ਆਲੇ ਤੇ ਪੰਜਾਬ ਸਰਕਾਰ ਪਹਿਲੇ ਹੀ Bikram Singh Majithia ਦੀ ਜ਼ਮਾਨਤ ਇਸ ਲਈ ਨਹੀਂ ਹੋਣ ਦੇਣ ਡਏ ਸੀ ਕਿਉਂਕਿ ਉਹ ਇਹ ਮੌਕਫ ਰੱਖਣ ਡਏ ਸੀ ਅਦਾਲਤ ਦੇ ਵਿੱਚ ਕਿ ਹਜੇ ਅਸੀਂ ਬਹੁਤ ਸਾਰੇ ਖਾਤਿਆਂ ਦੀ ਜਾਂਚ ਪੜਤਾਲ ਕਰਨੀ ਹੈ, ਸਬੂਤ ਇਕੱਠੇ ਕਰਨੇ ਆ, ਬਹੁਤ ਸਾਰੀਆਂ ਹੋਰ ਚੀਜ਼ਾਂ ਦੇਖਣੀਆਂ ਹੈਗੀਆਂ ਵਾ, ਜਿਸ ਦੀ ਵਜ੍ਹਾ ਤੋਂ ਇਹ ਜਿਹੜੀ ਉਹਨਾਂ ਦੀ ਜ਼ਮਾਨਤ ਹੈ ਡਿਲੇ ਹੋਣ ਡਈ ਸੀਗੀ। ਲੇਕਿਨ ਹੁਣ ਚੂੰਕਿ 550 ਕਰੋੜ ਮਾਮਲੇ ਦੇ ਹਵਾਲੇ ਦੇ ਨਾਲ ਨਵੀਂ ਪੇਸ਼ ਰਫਤ ਹੋਈ ਹੈ ਕਿ اوہناਂ ولوں اک ਦੀਪੂ ਨਾਮ ਦੇ ਬੰਦਾ, ਜਿਹੜਾ ਕਿ اک ਮਜ਼ਦੂਰ ਹੈਗਾ ਵਾ, ਉਹਦੇ ਅਕਾਊਂਟ ਦੇ ਵਿੱਚ 1 ਅਰਬ ਰੁਪਇਆ ਟ੍ਰਾਂਸਫਰ ਕੀਤਾ ਗਿਆ ਹੈ, ਜਿਹੜਾ ਕਿ ਪੰਜਾਬ ਸਰਕਾਰ ਨੇ ਕੌਮੀ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।